ਅਜਾਮਲ ਇੱਕ ਬ੍ਰਾਹਮਣ ਪੁੱਤਰ ਹੋਇਆ ਹੈ। ਅਜਾਮਲ ਦਾ ਜਿਹੜਾ ਪਿਤਾ ਸੀ, ਉਹ ਰਾਜ ਪੁਰੋਹਿਤ ਸੀ। ਹੁਣ ਰਾਜ ਜਿਹੜਾ ਰਾਜ ਪੁਰੋਹਿਤ ਹੋਏਗਾ, ਉਸ ਦਾ ਬੇਟਾ ਵੀ ਅੱਗੇ ਜਾ ਕਰਕੇ ਰਾਜ ਪੁਰੋਹਿਤ ਹੀ ਬਣੇਗਾ। ਪਹਿਲਾਂ ਇਹ ਇੱਕ ਰੀਤ ਹੁੰਦੀ ਸੀ, ਜਿਹੜਾ ਰਾਜ ਪੁਰੋਹਿਤ ਹੁੰਦਾ ਸੀ, ਉਹਦਾ ਬੱਚਾ ਵੀ ਪੜ੍ਹ ਕਰਕੇ ਅੱਗੇ ਰਾਜ ਪੁਰੋਹਿਤ ਬਣਦਾ ਸੀ। ਜਿਹੜੇ ਅਜਾਮਲ ਦੇ ਪਿਤਾ ਨੇ ਅਜਾਮਲ ਨੂੰ ਕਹਿੰਦੇ ਪੱਚੀ ਸਾਲ ਹੈ ਜਿਹੜਾ ਪੜ੍ਹਨ ਵਾਸਤੇ ਪਾਇਆ। ਅਜਾਮਲ ਨੇ ਪੱਚੀ ਸਾਲ ਲਗਾਏ ਵਿੱਦਿਆ ਪੜ੍ਹਨ ਵਾਸਤੇ। ਤੇ ਜਿਸ ਗੁਰੂ ਦੇ ਕੋਲ ਉਸ ਨੂੰ ਭੇਜਿਆ ਜਾਂਦਾ ਸੀ, ਗੁਰੂ ਦਾ ਹੁਕਮ ਸੀ ਕਿ ਭਾਈ, ਤੂੰ ਸ਼ਹਿਰ ਦੇ ਵਿੱਚੋਂ ਦੀ ਹੋ ਕਰਕੇ ਨਹੀਂ ਆਉਣਾ ਹੈ, ਤੂੰ ਸ਼ਹਿਰ ਦੇ ਬਾਹਰੋਂ ਦੀ ਘੁੰਮ ਕਰਕੇ ਆਉਣਾ। ਦੋ ਢਾਈ ਕੋਹ ਦਾ ਜਿਹੜਾ ਪੈਂਡਾ ਪੈਂਦਾ ਸੀ, ਉਹ ਦੋ ਢਾਈ ਕੋਹ ਘੁੰਮ ਕਰਕੇ ਜਿਹੜਾ ਅਜਾਮਲ ਪੜ੍ਹਨ ਆਇਆ ਕਰਦਾ ਸੀ। ਬੜੀ ਵਿੱਦਿਆ ਪੜ੍ਹੀ, ਬੜਿਆ ਬੜਾ ਜਾਣਕਾਰ ਬਣ ਗਿਆ, ਪ੍ਰੋਹਿਤ ਬਣ ਗਿਆ। ਪ੍ਰੋਹਿਤ ਦੀ ਕਹਿ ਲਈਏ ਜਿੰਨੀ ਡਿਗਰੀ ਚਾਹੀਦੀ ਹੁੰਦੀ ਹੈ ਪੜ੍ਹਾਈ, ਉਹ ਕਰ ਲਈ। ਹੁਣ ਜਦੋਂ ਪ੍ਰੋਹਿਤ ਕਹਿੰਦੇ ਅਜਾਮਲ ਬਣਿਆ ਹੈ, ਪੜ੍ਹਿਆ ਹੈ, ਪੜ੍ਹੀ ਜਾ ਰਿਹਾ ਹੈ, ਜਦੋਂ ਗੁਰੂ ਦੇ ਕੋਲ ਜਾਂਦਾ ਹੈ, ਇੱਕ ਟਾਈਮ ਐਸਾ ਹੁੰਦਾ ਕਿ ਉਸਦਾ ਪੜ੍ਹਨ ਦੇ ਵਿੱਚ ਮਨ ਨਹੀਂ ਲੱਗਦਾ ਹੈ। ਗੁਰੂ ਪੜ੍ਹਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਅਜਾਮਲ ਨਹੀਂ ਪੜ੍ਹਦਾ ਹੈ। ਨਾਲ ਦੇ ਬੰਦਿਆਂ ਨੇ ਦੱਸਿਆ ਕਿ ਮਹਾਰਾਜ, ਇਸ ਦਾ ਪੜ੍ਹਾਈ ਦੇ ਵਿੱਚ ਮਨ ਇਸ ਕਰਕੇ ਨਹੀਂ ਲੱਗਦਾ, ਜਿਹੜਾ ਤੁਸੀਂ ਇਸ ਨੂੰ ਹੁਕਮ ਕੀਤਾ ਸੀ ਕਿ ਤੂੰ ਸ਼ਹਿਰ ਦੇ ਵਿੱਚੋਂ ਦੀ ਨਹੀਂ ਨਿਕਲ ਕਰਕੇ ਆਉਣਾ, ਅਜਾਮਲ ਹੁਣ ਸ਼ਹਿਰ ਦੇ ਵਿੱਚੋਂ ਦੀ ਆਉਂਦਾ ਹੈ। ਉਸ ਦਾ ਮਨ ਇਸ ਕਰਕੇ ਨਹੀਂ ਲੱਗਦਾ ਕਿਉਂਕਿ ਸ਼ਹਿਰ ਦੇ ਜਿਹੜੇ ਉਸ ਗਲੀ ਦੇ ਵਿੱਚੋਂ ਲੰਘ ਕੇ ਆਉਂਦਾ ਸੀ, ਉੱਥੇ ਵੇਸ਼ਵਾਵਾਂ ਦੇ ਕੋਠੇ ਸਨ। ਹੁਣ ਜਦੋਂ ਬੰਦਾ ਰੋਜ਼ ਉਸ ਜਗ੍ਹਾ ਤੋਂ ਲੰਘਦਾ ਹੈ, ਪ੍ਰਭਾਵ ਤਾਂ ਪੈਣਾ ਹੀ ਹੈ। ਕਹਿੰਦੇ ਅਜਾਮਲ ਜਿਹੜਾ ਹੈ, ਉਸ ਦਾ ਇੱਕ ਵੇਸ਼ਵਾ ਦੇ ਉੱਤੇ ਉਹ ਮੋਹਿਤ ਹੋ ਜਾਂਦਾ ਹੈ। ਉਸ ਦਾ ਗੁਰੂ ਨੂੰ ਜੇ ਇਹ ਗੱਲ ਪਤਾ ਲੱਗਦੀ ਹੈ, ਗੁਰੂ ਉਸ ਨੂੰ ਇੱਕ ਸ਼ਰਾਪ ਕਹਿ ਲਈਏ, ਇੱਕ ਐਸਾ ਗੱਲ ਕਹਿ ਦਿੰਦਾ ਕਿ ਭਾਈ, ਤੂੰ ਵਿੱਦਿਆ ਤਾਂ ਬਹੁਤ ਪੜ੍ਹ ਗਿਆ, ਪਰ ਇਹ ਤੇਰੇ ਕੰਮ ਨਹੀਂ ਆਏਗੀ। ਸਮਾਂ ਲੰਘਦਾ ਹੈ, ਜਿਹੜਾ ਉਸਦਾ ਪਿਤਾ ਹੈ ਰਾਜ ਪੁਰੋਹਿਤ ਸੀ, ਉਹ ਅਕਾਲ ਚਲਾਣਾ ਕਰ ਜਾਂਦਾ ਹੈ। ਅਜਾਮਲ ਨੂੰ ਕੀ ਕਰ ਕੀਤਾ ਜਾਂਦਾ ਹੈ? ਉਸ ਰਾਜ ਦੇ ਵਿੱਚ ਰਾਜ ਪੁਰੋਹਿਤ ਸਥਾਪਿਤ ਕੀਤਾ ਜਾਂਦਾ ਹੈ। ਅਜਾਮਲ ਬਹੁਤ ਵਧੀਆ ਕਥਾ ਕਰਿਆ ਕਰੇ। ਇੱਕ ਦਿਨ ਰਾਜੇ ਨੂੰ ਕਿਸੇ ਨੇ ਦੱਸ ਦਿੱਤਾ ਕਿ ਜਿਹੜਾ ਤੁਹਾਡਾ ਪੁਰੋਹਿਤ ਹੈ ਨਾ, ਉਹ ਵੇਸ਼ਵਾ ਦੇ ਕੋਠੇ ਦੇ ਉੱਤੇ ਜਾਂਦਾ ਹੈ। ਹੁਣ ਰਾਜ ਦੇ ਵਿੱਚ ਜਾਂ ਰਾਜ ਦਰਬਾਰ ਦੇ ਵਿੱਚ ਚੁਗਲੀ ਨਿੰਦਿਆ ਤਾਂ ਹੋਇਆ ਕਿ ਹੀ ਕਰਦੀ ਹੈ। ਰਾਜੇ ਨੇ ਪਹਿਲਾਂ ਇਹ ਗੱਲ ਸੁਣ ਕਰਕੇ ਯਕੀਨ ਨਹੀਂ ਕੀਤਾ, ਕਹਿੰਦਾ ਮੈਂ ਉਸ ਨੂੰ ਰੰਗੇ ਹੱਥੀਂ ਫੜਾਂਗਾ। ਇੱਕ ਦਿਨ ਕੀ ਕਰਦਾ ਹੈ ਰਾਜਾ, ਅਜਾਮਲ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ ਵੇਸ਼ਵਾ ਦੇ ਕੋਠੇ ਦੇ ਉੱਤੇ। ਫਿਰ ਕੀ ਹੁੰਦਾ ਹੈ, ਉਹ ਰਾਜਾ ਹੈ ਜਿਹੜਾ ਅਜਾਮਲ ਆਪਣੇ ਪੁਰੋਹਿਤ ਨੂੰ ਉਸ ਵੇਸ਼ਵਾ ਦੇ ਸਮੇਤ ਆਪਣੇ ਰਾਜ ਤੋਂ ਨਿਕਾਲਾ ਦੇ ਦਿੰਦਾ, ਜੰਗਲ ਦੇ ਵਿੱਚ ਭੇਜ ਦਿੰਦਾ ਹੈ। ਜਦੋਂ ਜੰਗਲ ਦੇ ਵਿੱਚ ਭੇਜਿਆ ਜਾਂਦਾ ਹੈ, ਹੁਣ ਜੰਗਲ ਦੇ ਵਿੱਚ ਜਦੋਂ ਭੇਜਿਆ ਜਾਵੇ, ਨਾ ਕੋਈ ਰਾਸ਼ਨ ਨਾ ਪਾਣੀ, ਉਹ ਜੰਗਲ ਦੇ ਵਿੱਚ ਰਹਿਣਾ ਸ਼ੁਰੂ ਕੀਤਾ ਉਹਨਾਂ ਨੇ। ਹੁਣ ਅਜਾਮਲ ਹੈ ਜਿਹੜਾ, ਜੋ ਉਸ ਨੂੰ ਸ਼ਿਕਾਰ ਮਿਲਦਾ ਹੈ, ਸੂਰ, ਖਰਗੋਸ਼, ਚਿੜੀਆਂ ਮਿਲੀਆਂ, ਚਿੜੀਆਂ ਮਾਰ ਕਰਕੇ ਖਾ ਲਈਆਂ, ਗੁਜ਼ਾਰਾ ਕਰਨਾ ਸ਼ੁਰੂ ਕੀਤਾ ਉਸਨੇ।
ਹੌਲੀ ਹੌਲੀ ਸਮਾਂ ਲੰਘਿਆ, ਉਹਨਾਂ ਦੇ ਘਰੇ ਛੇ ਪੁੱਤਰ ਹੋਏ। ਉਹਨਾਂ ਨੇ ਉੱਥੇ ਛੱਪੜ ਜਿਹੜੀ ਛਪਰੀਆਂ ਵੀ ਦੋ ਬਣਾ ਲਈਆਂ, ਘਰ ਦੋ ਬਣਾ ਲਏ ਹਨ ਜੰਗਲ ਦੇ ਵਿੱਚ। ਉਸ ਦਾ ਨਿਤ ਦਾ ਕਰਮ ਇਹੀ ਹੈ, ਚਿੜੀ ਮਿਲੀ ਚਿੜੀ, ਕਬੂਤਰ ਮਿਲਿਆ ਕਬੂਤਰ, ਲਿਆ ਕਰਕੇ ਖਾਣਾ, ਤੇ ਰੋਜ਼ ਦਾ ਉਸ ਦਾ ਕਰਮ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਉਸ ਜੰਗਲ ਦੇ ਵਿੱਚੋਂ ਗੁਰੂ ਕਿਰਪਾ ਕਰਦਾ ਹੈ, ਦੋ ਜਿਹੜੇ ਸਾਧੂ ਹਨ ਉਹ ਲੰਘੇ ਜਾ ਰਹੇ ਸਨ। ਉਹਨਾਂ ਨੇ ਦੇਖਿਆ ਕਿ ਇਹ ਜੰਗਲ ਦੇ ਵਿੱਚ ਕਿਸ ਦੀਆਂ ਜੋ ਕੁਟੀਆਂ ਬਣੀਆਂ ਹੋਈਆਂ ਹਨ। ਉਹ ਕਹਿੰਦੇ ਹਨ ਕਿ ਕਿਉਂ ਨਾ ਇੱਥੇ ਜਾ ਕਰਕੇ ਵਿਸ਼ਰਾਮ ਕੀਤਾ ਜਾਵੇ, ਥੋੜਾ ਦੇਰ ਕੋਈ ਭੋਜਨ ਨੂੰ ਖਾਣ ਨੂੰ ਮਿਲ ਜਾਏਗਾ, ਆਪਾਂ ਚੱਲਦੇ ਹਾਂ। ਅਜਾ ਕਹਿੰਦੇ ਉਹ ਘਰਾਂ ਦੇ ਵੱਲ ਨੂੰ ਉਹ ਚਲੇ ਜਾਂਦੇ ਹਨ। ਉੱਥੇ ਜਾ ਕਰਕੇ ਕੀ ਦੇਖਦੇ ਹਨ ਕਿ ਇੱਕ ਜਿਹੜੀ ਹੈ ਬੀਬੀ ਹੈ, ਉਹ ਉਸਦੇ ਕੋਲ ਜਾਂਦੇ ਹਨ। ਉਹ ਜਿਹੜੀ ਵੇਸ਼ਵਾ ਹੈ ਉਹ ਸਾਧੂਆਂ ਨੂੰ ਨਮਸਕਾਰ ਕਰਦੀ ਹੈ। ਉਸਨੇ ਪਹਿਲੀ ਵਾਰੀ ਕਿਸੇ ਸਾਧੂ ਦੇ ਚਰਨ ਪਾਸੇ ਸਾਧੂ ਨਮਸਕਾਰ ਕੀਤੀ, ਬੈਠਣ ਵਾਸਤੇ ਕਿਹਾ, ਪਾਣੀ ਪਿਲਾਇਆ ਤੇ ਭੋਜਨ ਦਾ ਬੰਦੋਬਸਤ ਕਰਨ ਵਾਸਤੇ ਕਿਹਾ ਕਿ ਮਹਾਰਾਜ ਅਸੀਂ ਭੋਜਨ ਦਾ ਬੰਦੋਬਸਤ ਕਰਦੇ ਹਾਂ, ਤੁਸੀਂ ਥੱਕੇ ਹੋ। ਇੰਨੇ ਨੂੰ ਕਹਿੰਦੇ ਅਜਾਮਲ ਹੈ ਜਿਹੜਾ ਬਾਹਰੋਂ ਆਵਾਜ਼ ਦੇ ਦਿੰਦਾ ਹੈ ਆਪਣੀ ਪਤਨੀ ਨੂੰ, ਜਿਹੜੀ ਵੇਸਵਾ ਸੀ। ਉਹ ਕਹਿੰਦੀ ਹੈ ਕਿ ਤੂੰ ਕੀ ਲੈ ਕਰਕੇ ਆਇਆ? ਕਹਿੰਦਾ ਚਿੜੀਆਂ ਮਾਰ ਕਰਕੇ ਲਿਆ। ਕਹਿੰਦੀ ਘਰੇ ਸਾਡੇ ਸਾਧੂ ਬੈਠੇ ਹਨ, ਅਸੀਂ ਤਾਂ ਪਹਿਲਾਂ ਪਾਪੀ ਹਨ, ਸਾਧੂਆਂ ਨੇ ਦੇਖ ਲਿਆ ਤਾਂ ਸਾਨੂੰ ਹੋਰ ਪਾਪ ਲੱਗ ਜਾਣਾ ਹੈ। ਘਰ ਦੇ ਵਿੱਚ ਜਿਹੜੇ ਮਾੜੇ ਮੋਟੇ ਬਚੇ ਹੋਏ ਚੌਲ ਹਨ ਨਾ, ਉਹੀ ਉਹਨਾਂ ਨੂੰ ਬਣਾ ਕਰਕੇ ਖਿਲਾ ਦਿੰਦੇ, ਤੂੰ ਇਹ ਸ਼ਿਕਾਰ ਨੂੰ ਸੁੱਟ ਦੇ ਪਰੇ। ਗੁਰੂ ਜਦੋਂ ਕਹਿੰਦੇ ਹੁੰਦੇ ਆ ਕਿਸੇ ਦਾ ਭਲਾ ਕਰਨਾ ਤਾਂ ਉਸਦੀ ਨੀਅਤ ਵੀ ਸਿੱਧੀ ਕਰ ਦਿੰਦਾ ਹੈ। ਸਾਧੂਆਂ ਦੇ ਕੋਲ ਗਏ, ਸਾਧੂਆਂ ਨੂੰ ਭੋਜਨ ਪਾਣੀ ਛਕਾਇਆ ਤੇ ਜਦੋਂ ਭੋਜਨ ਪਾਣੀ ਛਕਾਉਣ ਤੋਂ ਬਾਅਦ ਸਾਧੂਆਂ ਨੇ ਪੁੱਛਿਆ ਤੁਸੀਂ ਕੌਣ ਹੋ? ਤਾਂ ਜਿਹੜਾ ਅਜਾਮਲ ਹੈ, ਅਜਾਮਲ ਨੇ ਰੋਂਦੇ ਹੋਏ ਅੱਥਰੂ ਸੁੱਟਦੇ ਹੋਏ ਆਪਣੀ ਜਿਹੜੀ ਸਾਰੀ ਵਾਰਤਾ ਸੁਣਾਈ ਕਿ ਮੈਂ ਇਸ ਤਰ੍ਹਾਂ ਪੁਰੋਹਿਤ ਦਾ ਬੇਟਾ ਸੀ, ਬੇਸਵਾ ਦੇ ਕੋਠੇ ਦੇ ਉੱਤੇ ਜਾਣਾ ਸ਼ੁਰੂ ਕਰ ਦਿੱਤਾ, ਮੈਨੂੰ ਇਹ ਸਜ਼ਾ ਮਿਲੀ, ਹੁਣ ਮੈਂ ਇੱਥੇ ਰਹਿ ਰਿਹਾ, ਮੇਰੇ ਘਰੇ ਛੇ ਪੁੱਤਰ ਹੋ ਗਏ ਹਨ। ਸਾਡਾ ਭਲਾ ਕਰੋ ਸਾਧੂ ਜਨੋ, ਸਾਡੇ ਉੱਤੇ ਕਿਰਪਾ ਕਰੋ, ਸਾਡੀ ਜਿਹੜੀ ਬੇਨਤੀ ਪ੍ਰਵਾਨ ਕਰੋ। ਸਾਧੂਆਂ ਨੇ ਦੇਖਿਆ ਕਿ ਇਹਨਾਂ ਦੀ ਬਿਰਤੀ ਪਾਪੀ ਬਿਰਤੀ ਹੈ, ਕਾਮੀ ਬੰਦੇ ਹਨ ਦੋਨੇ, ਇਹਨਾਂ ਤੋਂ ਨਾਮ ਨਹੀਂ ਜਪਿਆ ਜਾਣਾ। ਜੇ ਇਹਨਾਂ ਨੂੰ ਨਾਮ ਜਪਣ ਵਾਸਤੇ ਕਿਹਾ ਨਾ ਤਾਂ ਇਹਨਾਂ ਤੋਂ ਨਾਮ ਨਹੀਂ ਜਪਿਆ ਜਾਣਾ। ਨਾਮ ਜਪਣਾ ਬੜਾ ਔਖਾ ਇਹਨਾਂ ਵਾਸਤੇ, ਕਿਉਂਕਿ ਇਹਨਾਂ ਦੀ ਸੁਰਤੀ ਬਿਰਤੀ ਦੇ ਵਿੱਚ ਪਾਪ ਵੀ ਹੈ ਤੇ ਕਾਮ ਵੀ ਹੈ। ਇਸ ਕਰਕੇ ਉਹਨਾਂ ਨੇ ਜੁਗਤੀ ਦੱਸੀ ਕਿ ਤੁਹਾਡਾ ਜਿਹੜਾ ਹੋਣ ਵਾਲਾ ਪੁੱਤਰ ਹੈ, ਜੋ ਗਰਭ ਦੇ ਵਿੱਚ ਹੈ, ਸੱਤਵਾਂ ਬੱਚਾ ਹੈ ਨਾ, ਉਸ ਦਾ ਨਾਮ ਤੁਸੀਂ ਨਾਰਾਇਣ ਰੱਖ ਲੈਣਾ, ਇਹ ਤੁਹਾਡਾ ਉਧਾਰ ਕਰੇਗਾ। ਇਸ ਤਰ੍ਹਾਂ ਹੀ ਹੋਇਆ, ਅਜਾਮਲ ਦੇ ਘਰ ਹੈ ਜਿਹੜਾ ਸੱਤਵਾਂ ਜਿਹੜਾ ਪੁੱਤਰ ਹੋਇਆ ਹੈ, ਉਹਨਾਂ ਨੇ ਉਸ ਦਾ ਨਾਮ ਨਾਰਾਇਣ ਰੱਖ ਲਿਆ ਹੈ। ਹੁਣ ਉਹਨਾਂ ਨੂੰ ਪਤਾ ਸੀ ਕਿ ਇਸ ਦਾ ਇਸ ਦਾ ਇਸ ਨੇ ਸਾਡਾ ਉਧਾਰ ਕਰਨਾ ਹੈ, ਉਸ ਨੂੰ ਬੜਾ ਪਿਆਰ ਕਰਿਆ ਕਰਨ, ਨਾਰਾਇਣ ਨਾਰਾਇਣ ਬੁਲਾਇਆ ਕਰਨ। ਅਜਾਮਲ ਦਾ ਕਹਿੰਦੇ ਜਿਹੜਾ ਅੰਤ ਸਮਾਂ ਜਦੋਂ ਆਇਆ, ਜਦੋਂ ਅੰਤ ਸਮਾਂ ਆਉਂਦਾ ਨਾ, ਬੰਦੇ ਨੂੰ ਜਮਦੂਤ ਨਜ਼ਰ ਆਉਂਦੇ ਹਨ। ਫਿਰ ਆਪਾਂ ਦੇਖਿਆ ਨਾ, ਹੱਥ ਮਰੋੜੈ ਤਨ ਕਪੈ ਸਿਆਹੋ ਹੋਆ ਸੇਤ, ਪੜ੍ਹਦੇ ਹਾਂ ਬਾਰਾਂ ਮਾਹ ਦੇ ਵਿੱਚ ਕਿ ਬੰਦਾ ਹੱਥ ਮਰੋੜਦਾ ਹੈ, ਇੱਕ ਰੰਗ ਉਸਦੇ ਉੱਤੇ ਆਉਂਦਾ ਹੈ, ਇੱਕ ਜਾਂਦਾ, ਸਿਆਹੋ ਹੋਆ ਸੇਤ।
ਕਾਲੇ ਤੋਂ ਚਿੱਟਾ, ਚਿੱਟੇ ਤੋਂ ਕਾਲਾ, ਐਦਾਂ ਰੰਗ ਬਦਲਦਾ ਬੰਦਾ। ਉਸੇ ਤਰ੍ਹਾਂ ਅਜਾਮਲ ਦੇ ਵੀ ਕਹਿੰਦੇ ਹੱਥ ਪੈਰ ਕੰਬਣ ਲੱਗ ਗਏ ਜਮਦੂਤ ਸਾਹਮਣੇ ਆਉਂਦੇ ਦੇਖ ਕਰਕੇ। ਇੰਨੇ ਨੂੰ ਕੀ ਹੋਇਆ? ਅਜਾਮਲ ਦੇ ਕਹਿੰਦੇ ਅਜਾਮਲ ਕੋ ਅੰਤਕਾਲ ਮੇ ਨਾਰਾਇਣ ਸੁਧ ਆਈ। ਜਿਹੜਾ ਸਾਧੂਆਂ ਨੇ ਕਿਹਾ ਸੀ ਕਿ ਤੈਨੂੰ ਅਜਾਮਲ ਤੇਰੇ ਬੱਚੇ ਨਾਰਾਇਣ ਨੇ ਛਡਾਉਣਾ ਹੈ, ਤੇਰਾ ਉਧਾਰ ਕਰਨਾ ਹੈ, ਉਸਦੇ ਯਾਦ ਆ ਜਾਂਦਾ ਹੈ। ਉਹ ਪੁਕਾਰਦਾ ਹੈ ਕਿ ਨਾਰਾਇਣ ਬੱਚੇ ਮੈਨੂੰ ਬਚਾ ਲੈ, ਮੈਨੂੰ ਜਮਦੂਤ ਲੈਣ ਆ ਗਏ। ਉਹ ਨਾਰਾਇਣ ਮੈਨੂੰ ਬਚਾ ਲੈ, ਮੈਨੂੰ ਜਮਦੂਤ ਲੈਣ ਆ ਗਏ। ਤਿੰਨ ਚਾਰ ਵਾਰੀ ਕਹਿੰਦਾ ਹੈ, ਬੱਚਾ ਨਹੀਂ ਸੁਣਦਾ। ਫਿਰ ਜਦੋਂ ਜਮਦੂਤ ਹੋਰ ਨੇੜੇ ਆ ਜਾਂਦੇ ਨੇ, ਫਿਰ ਉਹ ਬੱਚਾ ਕਹਿਣਾ ਛੱਡਦਾ, ਨਾਰਾਇਣ ਬਚਾ ਲੈ, ਨਾਰਾਇਣ ਬਚਾ ਲੈ, ਨਾਰਾਇਣ ਬਚਾ ਲੈ, ਬੜੀ ਤੇਜ਼ ਤੇਜ਼ ਕਹਿਣਾ ਲੱਗਦਾ ਹੈ। ਕਹਿੰਦੇ ਫਿਰ ਕੀ ਹੁੰਦਾ ਹੈ? ਪ੍ਰਮਾਤਮਾ ਦਾ ਤਾਂ ਬਿਰਦ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਪ੍ਰਮਾਤਮਾ ਦਾ ਤਾਂ ਬਿਰਦ ਹੈ, ਉਹਦਾ ਤਾਂ ਸੁਭਾਅ ਹੈ, ਜੋ ਉਸ ਦੀ ਸ਼ਰਨ ਦੇ ਵਿੱਚ ਆ ਗਿਆ, ਜਿੱਡਾ ਮਰਜ਼ੀ ਪਾਪੀ ਹੋਵੇ ਉਸ ਨੂੰ ਬਖਸ਼ ਦਿੰਦਾ ਹੈ, ਬਚਾ ਲੈਂਦਾ ਹੈ। ਕਹਿੰਦੇ ਅਜਾਮਲ ਨੇ ਜਦੋਂ ਨਾਰਾਇਣ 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 ਕਰਨਾ ਸ਼ੁਰੂ ਕੀਤਾ, ਪਰਮਾਤਮਾ ਕਹਿੰਦੇ ਪ੍ਰਗਟ ਹੋ ਜਾਂਦਾ ਹੈ। ਪਰਮਾਤਮਾ ਦੇ ਜਿਹੜੇ ਦੂਤ ਹਨ, ਜਮਦੂਤਾਂ ਨੂੰ ਪਰੇ ਕਰ ਕਰਕੇ ਰਾਮ ਦੇ ਗਣਾਂ ਨੂੰ ਭੇਜ ਦਿੰਦਾ ਹੈ। ਰਾਮ ਦੇ ਗਣ ਜਮਦੂਤਾਂ ਨੂੰ ਕਹਿੰਦੇ ਨੇ ਕਿ ਤੁਸੀਂ ਪਰੇ ਹੋ ਜਾਓ, ਇਹ ਹੁਣ ਪਰਮਾਤਮਾ ਦਾ ਹੋ ਗਿਆ, ਤੁਹਾਡਾ ਹੁਣ ਇਹ ਜਿਹੜੀ ਹੈ ਨਹੀਂ ਰਿਹਾ ਹੈ ਜੀਵ, ਇਹ ਪਰਮਾਤਮਾ ਦਾ ਹੋ ਗਿਆ ਹੈ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ, ਨਾਨਕ ਕਹੈ ਚੇਤ ਚਿੰਤਾ ਮਨ ਤਉ ਵੀ ਉਤਰੈ ਪਾਰਾ। ਹੇ ਪ੍ਰਾਣੀ, ਜਿਹੜੇ ਅਜਾਮਲ ਦੇ ਇੱਕ ਵਾਰ ਨਾਰਾਇਣ ਕਹਿਣ ਦੇ ਉੱਤੇ ਅੰਤਕਾਲ ਦੇ ਵਿੱਚ ਜਿਸ ਨੂੰ ਪਾਪੀ ਜਾਣਦੇ ਸਨ ਲੋਕ, ਉਹਨੇ ਅੰਤਕਾਲ ਦੇ ਵਿੱਚ ਨਾਰਾਇਣ ਜਿਹੜੀ ਸੁੱਧ ਆ ਗਈ ਉਸ ਨੂੰ, ਨਾਰਾਇਣ ਨੇ ਉਸ ਨੂੰ ਛਡਾ ਲਿਆ। ਚਿੰਤਾਵਾਂ ਤੋਂ ਮੁਕਤ ਕਰਨ ਵਾਲੇ ਉਸ ਵਾਹਿਗੁਰੂ ਪਰਮਾਤਮਾ ਦਾ ਚਿੰਤਨ ਕਰ, ਤਉ ਵੀ ਉਤਰੈ ਪਾਰਾ, ਤੂੰ ਵੀ ਪਾਰ ਹੋ ਜਾਏਗਾ। ਜੇ ਤੈਨੂੰ ਵੀ ਕੋਈ ਚਿੰਤਾ ਹੈ, ਤੈਨੂੰ ਵੀ ਕੋਈ ਦੁੱਖ ਝੋਰਾ ਹੈ, ਤੂੰ ਵੀ ਹੁਕਮ ਦੇ ਅੰਦਰ ਆ ਜਾ, ਕਿਉਂਕਿ ਹੁਕਮ ਮੰਨਿਆ ਹੋਵੇ ਪ੍ਰਵਾਨ। ਆਪਾਂ ਵੀ ਬੇਨਤੀ ਕਰੀਏ ਗੁਰੂ ਦੇ ਅੱਗੇ ਕਿ ਮਹਾਰਾਜ ਅਸੀਂ ਤੇਰੇ ਹੁਕਮ ਦੇ ਵਿੱਚ ਆ ਜਾਈਏ, ਅਸੀਂ ਤੇਰੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦਈਏ।